ਪੈਰਿਸ ਦੇ ਵਿੱਚ ਇੰਡੀਆ ਹਾਊਸ ਦਾ ਉਦਘਾਟਨ ਕੀਤਾ ਗਿਆ ਹੈ, ਜਿੱਥੇ ਨੀਤਾ ਅੰਬਾਨੀ ਨੇ ਕਿਹਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਭਾਰਤ ਓਲੰਪਿਕ ਦੀ ਮੇਜ਼ਬਾਨੀ ਕਰੇਗਾ। ਪੈਰਿਸ ਓਲੰਪਿਕ ਦੀ ਸ਼ਾਨਦਾਰ ਸ਼ੁਰੂਆਤ ਤੋਂ ਇੱਕ ਦਿਨ ਬਾਅਦ ਪੈਰਿਸ ਦੇ ਵਿੱਚ ਭਾਰਤ ਦੇ ਪਹਿਲੇ ਇੰਡੀਆ ਹਾਊਸ ਦਾ ਉਦਘਾਟਨ ਕੀਤਾ ਗਿਆ। ਰਿਲਾਇੰਸ ਫਾਊਂਡੇਸ਼ਨ ਦੀ ਸੰਸਥਾਪਕ ਅਤੇ ਚੇਅਰਪਰਸਨ ਨੀਤਾ ਅੰਬਾਨੀ ਨੇ ਦੀਪ ਜਗਾ ਕੇ ਇੰਡੀਆ ਹਾਊਸ ਦਾ ਉਦਘਾਟਨ ਕੀਤਾ। ਇਸ ਮੌਕੇ ਦੇਸ਼ ਵਿਦੇਸ਼ ਤੋਂ ਆਏ ਮਹਿਮਾਨ, ਆਈਓਸੀ ਦੇ ਅਧਿਕਾਰੀ ਅਤੇ ਭਾਰਤ ਦੀਆਂ ਪ੍ਰਸਿੱਧ ਸ਼ਖਸੀਅਤਾਂ ਇਸ ਦੇ ਵਿੱਚ ਸ਼ਾਮਲ ਸਨ। ਇਹਨਾਂ ਦੇ ਵਿੱਚ ਆਈਓਸੀ ਕਮੇਟੀ ਦੇ ਮੈਂਬਰ ਸੇਰ ਮਿਆਂਗ ਐਂਚੀ, ਭਾਰਤੀ ਓਲੰਪਿਕ ਸੰਘ ਦੇ ਪ੍ਰਧਾਨ ਪੀਟੀ ਊਸ਼ਾ, ਫਰਾਂਸ ਦੇ ਵਿੱਚ ਭਾਰਤੀ ਰਾਜਦੂਤ ਜਾਵੇਦ ਅਸ਼ਰਫ, BCCI ਦੇ ਜੈ ਸ਼ਾਹ ਅਤੇ ਓਲੰਪਿਕ ਸੋਨ ਤਗਮਾ ਜੇਤੂ ਅਭਿਨਵ ਬਿੰਦਰਾ ਵੀ ਸ਼ਾਮਲ ਸਨ। ਇੰਡੀਆ ਹਾਊਸ ਦੇ ਉਦਘਾਟਨ ਮੌਕੇ ਆਈਓਸੀ ਮੈਂਬਰ ਨੀਤਾ ਅੰਬਾਨੀ ਨੇ ਉਮੀਦ ਜਤਾਈ ਹੈ ਕਿ ਭਾਰਤ ਜਲਦੀ ਹੀ ਓਲੰਪਿਕ ਦੀ ਮੇਜ਼ਬਾਨੀ ਕਰੇਗਾ। ਉਹਨਾਂ ਕਿਹਾ ਕਿ ਓਲੰਪਿਕ ਇਤਿਹਾਸ ਦੇ ਵਿੱਚ ਪਹਿਲੀ ਵਾਰ ਬਣੇ ਇੰਡੀਆ ਹਾਊਸ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ 2024 ਦੀਆਂ ਪੈਰਿਸ ਓਲੰਪਿਕ ਖੇਡਾਂ ਦੇ ਵਿੱਚ ਇੱਕ ਨਵਾਂ ਸੁਪਨਾ ਦੇਖ ਰਹੇ ਹਾਂ। ਇਹ ਸੁਪਨਾ ਜੋ 1.4 ਬਿਲੀਅਨ ਭਾਰਤੀਆਂ ਦਾ ਹੈ, ਓਲੰਪਿਕ ਨੂੰ ਭਾਰਤ ਦੇ ਵਿੱਚ ਲਿਆਉਣ ਦਾ ਇੱਕ ਸਾਂਝਾ ਸੁਪਨਾ ਹੈ। ਉਹ ਦਿਨ ਦੂਰ ਨਹੀਂ ਜਦੋਂ ਭਾਰਤ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕਰੇਗਾ। ਇੰਡੀਆ ਹਾਊਸ ਦੇ ਉਦਘਾਟਨ ਤੇ ਇਹ ਸਾਡਾ ਸਮੂਹਿਕ ਸੰਕਲਪ ਹੈ। ਇੰਡੀਆ ਹਾਊਸ ਦੇ ਮਹੱਤਵ ਤੇ ਨੀਤਾ ਅੰਬਾਨੀ ਨੇ ਕਿਹਾ ਕਿ ਇੰਡੀਆ ਹਾਊਸ ਨੂੰ ਭਾਰਤ ਦੀਆਂ ਓਲੰਪਿਕ ਇੱਛਾਵਾਂ ਦੇ ਪ੍ਰਤੀਕ ਵਜੋਂ ਦੇਖਿਆ ਜਾਂਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਡੇ ਐਥਲੀਟਾਂ ਦੇ ਲਈ ਘਰ ਤੋਂ ਦੂਰ ਇੱਕ ਘਰ ਬਣ ਜਾਵੇਗਾ। ਇਹ ਸਥਾਨ ਜਿੱਥੇ ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ, ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ ਅਤੇ ਉਹਨਾਂ ਦੀਆਂ ਪ੍ਰਾਪਤੀਆਂ ਦਾ ਜਸ਼ਨ ਮਨਾਉਂਦੇ ਹਾਂ। ਇੰਡੀਆ ਹਾਊਸ ਅੰਤਿਮ ਮੰਜ਼ਿਲ ਨਹੀਂ ਹੈ, ਇਹ ਭਾਰਤ ਦੇ ਲਈ ਨਵੀਂ ਸ਼ੁਰੂਆਤ ਹੈ। ਇੰਡੀਆ ਹਾਊਸ ਵਿਖੇ ਅਸੀਂ ਪੈਰਿਸ ਦੇ ਦਿਲ ਦੇ ਵਿੱਚ ਭਾਰਤ ਦੀ ਸੁੰਦਰਤਾ, ਵਿਭਿੰਨਤਾ ਅਤੇ ਅਮੀਰ ਵਿਰਾਸਤ ਦਾ ਅਨੁਭਵ ਕਰਨ ਦੇ ਲਈ ਦੁਨੀਆ ਦਾ ਸਵਾਗਤ ਕਰਦੇ ਹਾਂ। ਇੰਡੀਆ ਹਾਊਸ ਦੇ ਉਦਘਾਟਨ ਸਮਾਰੋਹ ਦੇ ਵਿੱਚ ਬਾਲੀਵੁੱਡ ਗਾਇਕ ਸ਼ਾਨ ਨੇ ਆਪਣੀ ਗਾਇਕੀ ਦੇ ਨਾਲ ਦਰਸ਼ਕਾਂ ਦਾ ਮਨ ਮੋਹ ਲਿਆ। ਉਹਨਾਂ ਨੇ ਬਾਲੀਵੁੱਡ ਗੀਤਾਂ ਦੇ ਦਰਸ਼ਕਾਂ ਨੇ ਖੂਬ ਮਨੋਰੰਜਨ ਕੀਤਾ। ਮਹਿਮਾਨਾਂ ਦਾ ਢੋਲ ਦੀ ਗੂੰਜ ਦੇ ਨਾਲ ਸਵਾਗਤ ਕੀਤਾ ਗਿਆ। ਇਸ ਤੋਂ ਬਾਅਦ ਮੁੰਬਈ ਦੇ ਨੇਤਰਹੀਣ ਬੱਚਿਆਂ ਨੇ ਰਵਾਇਤੀ ਭਾਰਤੀ ਖੇਡ ਮਲਖੰਬ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ। India House Park of Nations ਦੇ ਪਾਰਕ ਡੇ ਲਾ ਵਿਲੇਟ ਵਿੱਚ ਸਥਿਤ ਹੈ ਅਤੇ 27 ਜੁਲਾਈ ਤੋਂ 11 ਅਗਸਤ ਤੱਕ ਓਲੰਪਿਕ ਦੌਰਾਨ ਸਥਾਨਕ ਸਮੇਂ ਅਨੁਸਾਰ ਸਵੇਰੇ 11 ਵਜੇ ਤੋਂ ਰਾਤ 11 ਵਜੇ ਤੱਕ ਮਹਿਮਾਨਾਂ ਦੇ ਲਈ ਇਹ ਖੁੱਲ੍ਹਾ ਰਹੇਗਾ।